ਸਤਿ ਸ੍ਰੀ ਅਕਾਲ ਦੋਸਤੋ। ਜਿਵੇਂ ਜਿਵੇਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੇੜੇ ਆ ਰਹੀਆਂ, ਉਵੇਂ ਉਵੇਂ ਪੰਜਾਬ ਦੀ ਰਾਜਨੀਤੀ ਦੇ ਵਿੱਚ ਰਾਜਨੀਤਿਕ ਹਲਚਲ, ਉਥਲ-ਪੁਥਲ ਬਹੁਤ ਤੇਜ਼ੀ ਨਾਲ ਦੇਖਣ ਨੂੰ ਮਿਲ ਰਹੀ ਹੈ। ਪਾਰਟੀਆਂ ਦੇ ਵਿੱਚ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਤੇ ਜਿਹੜੀਆਂ ਅੱਗੇ ਨਗਰ ਨਿਗਮ ਦੀਆਂ ਚੋਣਾਂ ਆਉਣੀਆਂ ਦੋ ਹਜ਼ਾਰ ਸਤਾਈ ਤੋਂ ਪਹਿਲਾਂ, ਉਹਨਾਂ ਨੂੰ ਲੈ ਕੇ ਜਿਹੜੀਆਂ ਤਿਆਰੀਆਂ ਉਹ ਆਰੰਭ ਕਰ ਦਿੱਤੀਆਂ ਗਈਆਂ। ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਹਲਕਿਆਂ ਦੇ ਵਿੱਚ ਜਿਵੇਂ ਆਮ ਆਦਮੀ ਪਾਰਟੀ ਨੂੰ ਮਹਿਸੂਸ ਹੋਇਆ ਕਿ ਲੋਕ ਉਹਨਾਂ ਤੋਂ ਥੋੜ੍ਹੇ ਨਾਰਾਜ਼ ਨਜ਼ਰ ਆ ਰਹੇ ਹੈ, ਕਿਉਂਕਿ ਆਮ ਆਦਮੀ ਪਾਰਟੀ ਦੇ ਹਰਮਨ ਪਿਆਰੇ ਨੇਤਾਵਾਂ ਦੇ ਹਲਕਿਆਂ ਚੋਂ ਵੀ ਆਮ ਆਦਮੀ ਪਾਰਟੀ ਨੂੰ ਕਾਫੀ ਜਿਹੜੇ ਝਟਕੇ ਉਹ ਲੱਗੇ ਹੈ, ਕਿਉਂਕਿ ਉਹਨਾਂ ਦੇ ਉਮੀਦਵਾਰ ਉਹਨਾਂ ਦੇ ਚੋਣ ਹਲਕਿਆਂ ਦੇ ਵਿੱਚੋਂ ਹਾਰੇ ਹੈ, ਜਿਵੇਂ ਕਿ ਸੰਸਦ ਮੈਂਬਰ ਮੀਤ ਹੇਅਰ, ਸਪੀਕਰ ਸੰਧਵਾਂ ਸਾਹਿਬ, ਬੀਬੀ ਭਰਾਜ, ਕੁਲਦੀਪ ਸਿੰਘ ਧਾਲੀਵਾਲ। ਇਹ ਕਾਫੀ ਹਰਮਨ ਪਿਆਰੇ ਨੇਤਾ ਨੇ, ਲੋਕਾਂ ਦੀ ਆਵਾਜ਼ ਜਿਹੜੀ ਹੈ ਇਹ ਉਠਾਉਂਦੇ ਰਹਿੰਦੇ ਹੈ, ਪਰ ਲੋਕ ਅਜੇ ਇਹਨਾਂ ਦੇ ਕੰਮਾਂ ਤੋਂ ਜਾਂ ਹਲਕਿਆਂ ਦੇ ਵਿੱਚ ਉਹਨਾਂ ਨੂੰ ਅਣਗੌਲਿਆ ਜਿਹੜਾ ਕੀਤਾ ਗਿਆ, ਇਹੀ ਵਾਰ-ਵਾਰ ਸੋਸ਼ਲ ਮੀਡੀਆ 'ਤੇ ਸੁਣਨ ਨੂੰ ਮਿਲ ਰਿਹਾ ਸੀ ਕਿ ਉਹਨਾਂ ਨੂੰ ਅਣਗੌਲਿਆ ਕੀਤਾ ਜਾਂਦਾ ਅਤੇ ਉਹਨਾਂ ਦੇ ਕੰਮਾਂ ਨੂੰ ਵੀ, ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੀ ਹਲਚਲ ਹੈ ਉਹ ਤੇਜ਼ ਹੋਈ ਹੈ। ਬਾਕੀ ਆਮ ਆਦਮੀ ਪਾਰਟੀ ਨੂੰ ਹੋਰ ਵੀ ਝਟਕਿਆਂ ਦਾ ਸਾਹਮਣਾ ਕਰਨਾ ਪੈ ਰਿਹਾ। ਦੇਖਣ ਦੇ ਵਿੱਚ ਆ ਰਿਹਾ ਹੈ ਕਿ ਬਹੁਤ ਸਾਰੀਆਂ ਪਾਰਟੀਆਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਆਗੂ ਵਰਕਰ ਜਿਹੜੇ ਹੈ ਛੱਡ ਕੇ ਜਾ ਰਹੇ ਹੈ, ਜਿਹਦੇ ਵਿੱਚ ਬੀਜੇਪੀ 'ਚ ਵੀ ਉਹਨਾਂ ਦੇ ਆਗੂ ਵਰਕਰ ਪਿਛਲੇ ਦਿਨੀਂ ਗਏ, ਅਕਾਲੀ ਦਲ ਬਾਦਲ 'ਚ ਵੀ ਗਏ, ਕਾਂਗਰਸ 'ਚ ਵੀ ਗਏ, ਕਿਉਂਕਿ ਪੰਜਾਬ ਦੇ ਵਿੱਚ ਪੰਜਾਬ ਦੀ ਰਾਜਨੀਤੀ ਕਿਹਾ ਜਾਂਦਾ ਹੈ ਕਿ ਭਾਰਤ ਦੀ ਬਾਕੀ ਰਾਜਨੀਤੀ ਨਾਲੋਂ ਵੱਖਰੀ ਹੈ। ਉਹ ਇਸ ਕਰਕੇ ਹੀ ਵੱਖਰੀ ਹੈ ਕਿ ਇੱਥੇ ਜਿਹੜਾ ਹਰ ਪੰਜ ਸਾਲ ਬਾਅਦ ਬਦਲਾਅ ਜ਼ਰੂਰ ਦੇਖਣ ਨੂੰ ਮਿਲਦਾ ਹੈ। ਬੇਸ਼ੱਕ ਆਮ ਆਦਮੀ ਪਾਰਟੀ ਦੀ ਕੋਸ਼ਿਸ਼ ਹੈ ਕਿ ਅਸੀਂ ਰਿਪੀਟ ਕਰਾਂਗੇ, ਪਰ ਜਿਸ ਤਰੀਕੇ ਦੀ ਰਾਜਨੀਤੀ ਹੁਣ ਦੇਖਣ ਨੂੰ ਮਿਲ ਰਹੀ ਹੈ, ਆਮ ਆਦਮੀ ਪਾਰਟੀ ਨੂੰ ਬਹੁਤ ਅਜੇ ਜ਼ੋਰ ਅਜਮਾਇਸ਼ ਕਰਨੀ ਪਏਗੀ ਆਉਣ ਵਾਲੇ ਜਿਹੜਾ ਇੱਕ ਸਾਲ ਰਹਿ ਗਿਆ, ਨਹੀਂ ਤਾਂ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਨੀਆਂ ਔਖਾ ਹੋ ਜਾਏਗਾ। ਦੇਖਣ ਦੇ ਵਿੱਚ ਇਹ ਵੀ ਆ ਰਿਹਾ ਹੈ, ਸਿਆਸੀ ਮਾਹਰਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਜਿਹੜੇ ਹਲਕਿਆਂ ਦੇ ਵਿੱਚੋਂ ਇਹਨਾਂ ਦੇ ਆਪਣੇ ਵਿਧਾਇਕਾਂ ਦੀ ਰਿਪੋਰਟ ਜਿਹੜੀ ਹੈ ਉਹ ਜੇ ਪੋਜ਼ੀਟਿਵ ਨਹੀਂ ਜਾਂਦੀ ਹਾਈ ਕਮਾਂਡ ਦੇ ਕੋਲ, ਤਾਂ ਅਗਲੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ 'ਚ ਉਹਨਾਂ ਨੂੰ ਟਿਕਟ ਲਗਭਗ ਨਾ ਮਿਲਣ ਦੀ ਸੰਭਾਵਨਾ ਹੈ, ਜਿਸ ਕਰਕੇ ਉਹਨਾਂ ਦੇ ਜਿਹੜੇ ਵਿਧਾਇਕ ਹੈ ਉਹ ਬਾਗੀ ਵੀ ਹੋ ਸਕਦੇ ਹੈ। ਆਮ ਆਦਮੀ ਪਾਰਟੀ ਦਾ ਹੋਰ ਵੀ ਜਿਹੜਾ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ 'ਚ ਨੁਕਸਾਨ ਹੋਣ ਦੀਆਂ ਸੰਭਾਵਨਾਵਾਂ ਜਤਾਈਆਂ ਜਾਂਦੀਆਂ ਸਿਆਸੀ ਮਾਹਰਾਂ ਵੱਲੋਂ। ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਬੇਸ਼ੱਕ ਆਮ ਆਦਮੀ ਪਾਰਟੀ ਇਸ ਵਕਤ ਆਪਣੀਆਂ ਤਿਆਰੀਆਂ ਕਰ ਚੁੱਕੀ ਹੈ, ਕਿਉਂਕਿ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਇਹ ਚੋਣਾਂ ਹੋਣੀਆਂ, ਜਿਹਦੇ ਵਿੱਚ ਸ਼ਹਿਰੀ ਵੋਟਰਾਂ ਦੀ ਜਿਹੜੀ ਨਬਜ਼ ਹੈ ਉਹ ਪਛਾਣੀ ਜਾਣੀ ਹੈ, ਕਿਉਂਕਿ ਜਿਹੜੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਨਤੀਜੇ ਉਹਨਾਂ ਨੂੰ ਦੇਖਦਿਆਂ ਹੋਇਆਂ ਮੁਕਾਬਲਾ ਤਿਕੋਣਾ ਨਜ਼ਰ ਆਇਆ ਪੰਜਾਬ ਦੇ ਵਿੱਚ। ਹਾਲਾਂਕਿ VOTING ਅੜਤਾਲੀ ਪਰਸੈਂਟ ਹੀ ਹੋਈ ਸੀ, ਪਰ ਸ਼ਹਿਰੀ ਜਿਹੜੀ ਨਗਰ ਨਿਗਮ ਦੀ ਚੋਣ ਅੱਗੇ ਆ ਰਹੀ ਹੈ, ਉਹਦੇ ਜਿਹੜੇ ਰਿਜ਼ਲਟ ਹੋਣਗੇ ਉਹ ਦੋ ਹਜ਼ਾਰ ਸਤਾਈ ਦੇ ਨਤੀਜਿਆਂ ਨੂੰ ਕਾਫੀ ਪ੍ਰਭਾਵਿਤ ਕਰ ਸਕਦੇ ਹੈ। ਚੰਡੀਗੜ੍ਹ ਦੀ ਸਿਆਸਤ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਹੈ ਕਿ ਆਮ ਆਦਮੀ ਪਾਰਟੀ ਨੂੰ ਉੱਥੇ ਝਟਕਾ ਲੱਗਿਆ ਹੈ। ਮੇਅਰ ਚੋਣ ਤੋਂ ਪਹਿਲਾਂ ਸਿਆਸੀ ਹਲਚਲ ਹੋਈ ਹੈ। ਚੋਣਾਂ ਤੋਂ ਪਹਿਲਾਂ ਆਪ ਨੂੰ ਵੱਡਾ ਝਟਕਾ ਲੱਗਿਆ ਹੈ। ਆਮ ਆਦਮੀ ਪਾਰਟੀ ਦੇ ਦੋ ਕੌਂਸਲਰਾਂ ਨੇ ਪਾਰਟੀ ਨੂੰ ਛੱਡ ਦਿੱਤਾ ਹੈ। ਮੌਜੂਦਾ ਕੌਂਸਲਰਾਂ ਨੇ ਜਿਹੜਾ ਪਾਰਟੀ ਨੂੰ ਛੱਡ ਦਿੱਤਾ ਹੈ, ਜਿਸ ਕਰਕੇ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਮੁਸ਼ਕਲਾਂ ਉਹ ਹੋਰ ਵੀ ਵਧੀਆਂ। ਉਹਦੇ ਵਿੱਚ ਇਹ ਵੀ ਚਰਚਾ ਹੈ ਕਿ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਦੋ ਕੌਂਸਲਰ ਹੈ, ਕੌਂਸਲਰ ਸੁਮਨ ਦੇਵੀ ਤੇ ਪੂਨਮ ਦੇਵੀ, ਜੋ ਭਾਜਪਾ 'ਚ ਸ਼ਾਮਲ ਹੋਈਆਂ, ਤੇ ਜਨਵਰੀ ਮਹੀਨੇ 'ਚ ਜਿਹੜੀ ਮੇਅਰ ਦੀ ਚੋਣ ਹੋਣੀ ਹੈ, ਚਰਚਾ ਹੈ ਕਿ ਪੰਚਕੂਲਾ ਦੌਰੇ ਦੌਰਾਨ ਕੇਂਦਰੀ ਗ੍ਰਹਿ ਗ੍ਰਹਿ ਮੰਤਰੀ ਅਮਿਤ ਸ਼ਾਹ ਨਾਲ ਉਹਨਾਂ ਦੀ ਮੁਲਾਕਾਤ ਵੀ ਜਿਹੜੀ ਹੈ ਕਰਵਾਈ ਜਾ ਸਕਦੀ ਹੈ। ਦਰਅਸਲ ਭਾਰਤੀ ਜਨਤਾ ਪਾਰਟੀ ਇੱਕ ਵਾਰ ਫਿਰ ਮੇਅਰ ਪਦ ਦੇ ਉੱਪਰ ਜਿਹੜਾ ਕਬਜ਼ਾ ਹੈ ਉਹ ਜਮਾਉਣਾ ਚਾਹੁੰਦੀ ਹੈ ਚੰਡੀਗੜ੍ਹ ਦੇ ਵਿੱਚ। ਸਥਿਤੀ ਕੀ ਹੈ ਇਸ ਵਕਤ? ਇਸ ਨਗਰ ਨਿਗਮ ਦੇ ਕੁੱਲ ਪੈਂਤੀ ਕੌਂਸਲਰ ਨੇ। ਮੇਅਰ ਦੀ ਚੋਣ ਦੌਰਾਨ ਚੰਡੀਗੜ੍ਹ ਦੇ ਸੰਸਦ ਮੈਂਬਰ ਦਾ ਵੋਟ ਜਿਹੜਾ ਹੁੰਦਾ ਹੈ ਉਹ ਵੀ ਇਹਦੇ 'ਚ ਮਹੱਤਵ ਰੱਖਦਾ ਹੈ। ਇਸ ਤੋਂ ਇਲਾਵਾ ਨੌ ਕੌਂਸਲਰ ਨਾਮਜ਼ਦ ਹਨ, ਪਰ ਉਹ ਉਹਨਾਂ ਨੂੰ ਵੋਟ ਪਾਉਣ ਦਾ ਹੱਕ ਨਹੀਂ ਹੁੰਦਾ। ਇਸ ਤਰ੍ਹਾਂ ਕੁੱਲ ਛੱਤੀ ਵੋਟਾਂ ਨਾਲ ਮੇਅਰ ਦੀ ਚੋਣ ਹੁੰਦੀ ਹੈ। ਪਹਿਲਾਂ ਭਾਜਪਾ ਕੋਲ ਸੋਲਾਂ ਨੇ, ਆਮ ਆਦਮੀ ਪਾਰਟੀ ਕੋਲ ਤੇਰਾਂ ਨੇ, ਤੇ ਪਰ ਆਪ ਦੇ ਦੋ ਪਾਰਸ਼ਦ ਹੁਣ ਭਾਜਪਾ ਵਿੱਚ ਸ਼ਾਮਲ ਹੋਣ ਤੋਂ ਬਾਅਦ ਭਾਜਪਾ ਦੇ ਵੋਟ ਜਿਹੜੇ ਸੋਲਾਂ ਤੋਂ ਵੱਧ ਕੇ ਅਠਾਰਾਂ ਹੋ ਗਏ ਤੇ ਆਮ ਆਦਮੀ ਪਾਰਟੀ ਦੇ ਗਿਆਰਾਂ ਰਹਿ ਗਏ ਹੈ। ਕਾਂਗਰਸ ਵੱਲੋਂ ਕੁੱਲ ਛੇ ਕੌਂਸਲਰ ਹਨ ਤੇ ਸੰਸਦ ਮੈਂਬਰ ਮਨੀਸ਼ ਤਿਵਾੜੀ ਨੂੰ ਮਿਲਾ ਕੇ ਕਾਂਗਰਸ ਦੇ ਕੁੱਲ ਸੱਤ ਵੋਟ ਬਣਦੇ ਹੈ। ਮੇਅਰ ਬਣਾਉਣ ਲਈ ਉੱਨੀ ਵੋਟਾਂ ਦੀ ਲੋੜ ਹੁੰਦੀ ਹੈ, ਜਦਕਿ ਭਾਜਪਾ ਇਸ ਸਮੇਂ ਅਠਾਰਾਂ ਵੋਟਾਂ ਨਾਲ ਸਿਰਫ ਇੱਕ ਵੋਟ ਤੋਂ ਪਿੱਛੇ ਹੈ। ਮੌਜੂਦਾ ਸਮੇਂ ਚੰਡੀਗੜ੍ਹ ਨਗਰ ਨਿਗਮ ਵਿੱਚ ਮੇਅਰ ਹਰਪ੍ਰੀਤ ਕੌਰ ਬਬਲਾ ਹਨ। ਪਿਛਲੀ ਵਾਰ ਮੇਅਰ ਦੇ ਅਹੁਦੇ ਲਈ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਮਿਲ ਕੇ ਚੋਣ ਲੜੀ ਸੀ, ਪਰ ਦੋ ਕ੍ਰਾਸ ਵੋਟਾਂ ਕਾਰਨ ਭਾਜਪਾ ਦਾ ਮੇਅਰ ਬਣ ਗਿਆ ਸੀ। ਉਸ ਸਮੇਂ ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਦੇ ਅਹੁਦੇ ਕਾਂਗਰਸ ਨੂੰ ਮਿਲੇ ਸਨ, ਪਰ ਇਸ ਵਾਰ ਸਿਆਸੀ ਹਾਲਾਤਾਂ ਨੂੰ ਦੇਖਦੇ ਹੋਏ ਇਹ ਦੋਵੇਂ ਅਹੁਦੇ ਵੀ ਕਾਂਗਰਸ ਦੇ ਹੱਥੋਂ ਨਿਕਲਦੇ ਹੋਏ ਨਜ਼ਰ ਆ ਰਹੇ ਹੈ। ਇਸ ਤਰੀਕੇ ਨਾਲ ਜਿਹੜਾ ਅਗਲੀਆਂ ਜਿਹੜੀਆਂ ਚੋਣਾਂ ਆਉਣ ਵਾਲੀਆਂ ਨਗਰ ਨਿਗਮ ਦੀਆਂ, ਉਹਦੇ 'ਚ ਆਮ ਆਦਮੀ ਪਾਰਟੀ ਨੂੰ ਕਾਫੀ ਝਟਕਾ ਲੱਗ ਸਕਦਾ ਹੈ। ਇਹਦੇ ਵੱਲ ਆਮ ਆਦਮੀ ਪਾਰਟੀ ਜ਼ਰੂਰ ਧਿਆਨ ਦੇਵੇਗੀ, ਪਰ ਫਿਲਹਾਲ ਜਿਸ ਤਰੀਕੇ ਨਾਲ ਉਹਨਾਂ ਦੇ ਆਗੂ ਪਾਰਟੀ ਨੂੰ ਛੱਡ ਕੇ ਜਾ ਰਹੇ ਹੈ, ਆਪਣੀਆਂ ਨੀਤੀਆਂ ਤੇ ਘੋਖ ਪੜਤਾਲ ਕਰਨੀ ਚਾਹੀਦੀ ਹੈ ਆਮ ਆਦਮੀ ਪਾਰਟੀ ਨੂੰ। ਧੰਨਵਾਦ।